ਨਹੀਂ, ਦੇਖੋ ਜੀ, ਕੰਮ ਤਾਂ ਸਾਰੀ ਜਗ੍ਹਾ ਕਰ ਸਕਦੇ ਆਪਾਂ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਨਾ। ਜੇ ਬਾਹਰ ਦੀ ਆਪਾਂ ਗੱਲ ਕਰੀਏ, ਇੱਥੇ ਕਿਉਂ ਨਹੀਂ ਸਾਰਾ ਕੁਝ ਹੈਗਾ? ਸਾਰਾ ਕੁਝ ਹੈਗਾ ਵਾ, ਆਪਾਂ ਕਰਨ ਵਾਲੇ ਬਣੇ ਆ ਬਸ, ਹਨਾ। ਬੰਦੇ ਦੇ ਵਿੱਚ ਖੁਦ ਦੇ ਵਿੱਚ ਮੋਟੀਵੇਸ਼ਨ, ਡੈਡੀਕੇਸ਼ਨ ਹੋਣੀ ਚਾਹੀਦੀ ਹੈ ਕੰਮ ਕਰਨ ਦੀ। ਉੱਥੇ ਜਾ ਕੇ ਵੀ ਤਾਂ ਕਰਦੇ ਹੀ ਆ। ਉੱਥੇ ਜਾ ਕੇ ਕਿਹੜਾ ਕੋਈ ਡੀਸੀ ਲੱਗ ਜਾਂਦਾ? ਕੋਈ ਨਹੀਂ ਲੱਗਦਾ। ਬਾਹਰ ਲੋਕ ਤਾਂ ਜਾਂਦੇ ਆ ਵੀ ਉਹ ਕੰਟਰੀ ਡਿਵੈਲਪਡ ਆ, ਡਿਵੈਲਪਡ ਆ, ਉਹਨਾਂ ਨੂੰ ਰੀਜ਼ਨ ਨਹੀਂ ਪਤਾ। ਉੱਥੇ ਦੇ ਲੋਕ ਭਾਜੀ ਉੱਥੇ ਹੀ ਕੰਮ ਕਰਦੇ ਆ, ਉਹ ਨਹੀਂ ਸ਼ਰਮਾਂਦੇ ਕਿਸੇ ਵੀ ਕੰਮ ਤੋਂ। ਤੇ ਸਾਡੇ ਵਰਗੇ ਲੋਕ ਉਹਨਾਂ ਦੀ ਚਾਕਰੀਆਂ ਕਰਦੇ ਆ ਜਾ ਕੇ, ਅੰਗਰੇਜ਼ਾਂ ਥੱਲੇ ਕੰਮ ਕਰਦੇ ਆ, ਉਹਨਾਂ ਦੀ ਇਕਨੋਮੀ ਵਧਾ ਰਹੇ ਆ। ਆਪਣੇ ਦੇਸ਼ ਦੀ ਇਕਨੋਮੀ ਨਹੀਂ ਵਧਾ ਰਹੇ, ਆਪਣੇ ਦੇਸ਼ ਨੂੰ ਤਾਂ ਮਿੱਟੀ ਕਰ ਰਹੇ ਆ। ਆਪਣੇ ਵਰਗੇ ਲੋਕ ਉੱਥੇ ਆ ਕੇ ਅੰਗਰੇਜ਼ਾਂ ਦੇ ਕੰਮ ਕਰ ਰਹੇ ਆ। ਅੰਗਰੇਜ਼ ਨਹੀਂ ਕੋਈ ਕੰਮ ਕਰ ਰਿਹਾ, ਅੰਗਰੇਜ਼ ਆਪਣੇ ਦੇਸ਼ 'ਚ ਹੀ ਕੰਮ ਕਰਦਾ ਆ, ਤਾਂ ਉਹ ਕੰਟਰੀ ਡਿਵੈਲਪਡ ਹੈ ਜੀ। ਆਪਣੇ ਲੋਕ ਉੱਥੇ ਜਾ ਕੇ ਟੈਕਸ ਭਰ ਰਹੇ ਆ, ਉੱਥੇਲੇ ਦੇਸ਼ ਨੂੰ ਵਧਾ ਰਹੇ ਆ, ਉਹ ਆਟੋਮੈਟਿਕਲੀ ਲੋਕ ਬਾਹਰ ਜਾ ਰਹੇ। ਇੱਥੇ ਆਪਣੇ ਦੇਸ਼ ਦਾ ਕੰਮ ਕਰੋਗੇ, ਇਹ ਦੇਸ਼ ਕਿਉਂ ਨਹੀਂ ਵਧੂਗਾ?
ਓਪਰਚੁਨਿਟੀਆਂ ਕਿੰਨੀਆਂ ਮਿਲੀਆਂ ਤੁਹਾਨੂੰ ਬਾਹਰ ਜਾਣ ਦੀਆਂ ਜੇ?
ਓਪਰਚੁਨਿਟੀ ਬਥੇਰੀਆਂ ਜੀ। ਮੇਰੀ ਖੁਦ ਫੈਮਿਲੀ ਬਾਹਰ ਹੈ, ਮੇਰੀ ਭੈਣ ਆਸਟ੍ਰੇਲੀਆ ਚ ਹੈ, ਸਿਡਨੀ ਚ। ਉਹ ਖੁਦ, ਚਲੋ ਇੱਕ ਸਿਸਟਰ ਮੇਰੀ ਖੁਦ ਇੱਥੇ ਇੰਡੀਆ ਹੀ ਮੂਵ ਕਰ ਗਈ, ਆਸਟ੍ਰੇਲੀਆ ਛੱਡਤਾ ਉਹਨਾਂ ਨੇ। ਬਾਹਰ ਸੀਗੀ, ਅਮਰੀਕਾ ਤੋਂ ਮੈਨੂੰ ਸਪਾਂਸਰ ਆ ਰਹੀ ਸੀਗੀ, ਆਲਮੋਸਟ ਹੋ ਹੀ ਗਿਆ ਸੀ ਸਾਰਾ। ਬਸ ਮੈਂ ਡ੍ਰੌਪ ਕਰਤਾ ਆਪਣਾ ਵੀ ਨਹੀਂ ਵੀ ਬਾਹਰ ਨਹੀਂ ਜਾਣਾ, ਆਪਣਾ ਇੱਥੇ ਰਹਿ ਕੇ ਕੰਮ ਕਰਨਾ ਹੈ। ਇੱਥੇ ਸੁੱਖ ਮਿਲ ਜਾਂਦਾ ਵਧੀਆ, ਤੁਹਾਡਾ ਘਰ ਖੁਦ ਹੈ ਇੱਥੇ। ਉੱਥੇ ਆ ਕੇ ਟੈਨਸ਼ਨ ਹੀ ਨੇ ਤੁਹਾਨੂੰ, ਸਾਰਾ ਕੁਝ ਕਿਸ਼ਤਾਂ ਤੇ, ਤੁਹਾਡੀ ਗੱਡੀਆਂ ਕਿਸ਼ਤਾਂ, ਤੁਹਾਡੇ ਘਰ ਕਿਸ਼ਤਾਂ ਤੇ, ਠੀਕ ਆ, ਸਾਰਾ ਕੁਝ ਤੁਹਾਡੇ ਫੋਨ ਕਿਸ਼ਤਾਂ ਤੇ ਆ। ਆਟੋਮੈਟਿਕਲੀ ਕੰਮ ਕਰਨਾ ਹੀ ਪੈਣਾ ਆ, ਮਜਬੂਰੀ ਆ। 25-30 ਲੱਖ ਰੁਪਏ ਬੰਦਾ ਲਾ ਕੇ ਗਿਆ ਵਾ, ਵਾਪਸ ਤਾਂ ਆ ਨਹੀਂ ਸਕਦਾ।
ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਕੀ ਹੈ, ਨੌਜਵਾਨ ਪੰਜਾਬ ਦੇ ਵਿੱਚ ਜਿਹੜੀ ਕੀ ਹੈ ਬਾਹਰ ਜਾਣ ਦੇ ਸੁਪਨੇ ਰੱਖਦੀ ਹੈ ਤੇ ਬਾਹਰ ਹੀ ਜਾਣਾ ਚਾਹੁੰਦੀਆਂ ਨੇ। ਤੇ ਅੱਜ ਇਸ ਵਕਤ ਇਹ ਇੱਕ ਨੌਜਵਾਨ ਜਿਹੜਾ ਕੀ ਹੈ ਬਾਹਰ ਜਾਣਾ ਚਾਹੁੰਦਾ ਸੀ, ਪਰ ਬਾਹਰ ਜਾਣ ਤੋਂ ਇਸਨੇ ਜਿਹੜਾ ਕੀ ਹੈ ਇਨਕਾਰ ਕਰਤਾ ਆਪਣੇ ਘਰਦਿਆਂ ਨੂੰ, ਤੇ ਹੁਣ ਪੰਜਾਬ ਦੇ ਵਿੱਚ ਰਹਿ ਕੇ ਆਪਣਾ ਹੀ ਜਿਹੜਾ ਕੀ ਹੈ ਕਾਰੋਬਾਰ ਸ਼ੁਰੂ ਕੀਤਾ ਇੱਕ ਛੋਟੇ ਸੈਟਅਪ ਤੋਂ ਲੈ ਕੇ। ਉਹ ਨੌਜਵਾਨ ਮੇਰੇ ਨਾਲ ਜੁੜ ਚੁੱਕਾ ਹੈ, ਗੱਲਬਾਤ ਕਰ ਲੈਂਦੇ ਹਾਂ ਉਸ ਨੌਜਵਾਨ ਦੇ ਨਾਲ। ਬਾਹਰ ਕਿਉਂ ਨਹੀਂ ਜਾਣਾ ਚਾਹਿਆ? ਕਿਉਂਕਿ ਅੱਜ ਕੱਲ੍ਹ ਦੇ ਨੌਜਵਾਨ ਜਿਹੜੇ ਪੰਜਾਬੀ, ਪੰਜਾਬ ਖਾਸ ਕਰ ਪੰਜਾਬ ਜਿਹੜਾ ਕੀ ਹੈ ਬਾਹਰ ਜਾਣਾ ਚਾਹੁੰਦਾ ਵਾ, ਸੁਪਨੇ ਹੁੰਦੇ ਨੇ ਬਾਹਰ ਜਾਣ ਦੇ, ਹੋਰ ਜਿਹੜੇ ਕੀ ਆਪਣੇ ਡ੍ਰੀਮਸ ਪੂਰੇ ਕਰਦਾ ਵਾ, ਤੇ ਇਹ ਨੌਜਵਾਨ ਬਾਹਰ ਕਿਉਂ ਨਹੀਂ ਗਿਆ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ Ludhiana Live ਤੇ।
Thank you ਜੀ।
ਭਾਈ, ਕੀ ਨਾਮ ਹੈ ਤੁਹਾਡਾ?
ਬਾਵਾ ਜੀ।
ਬਾਬਾ ਜੀ, ਕਿਉਂ ਨਹੀਂ ਤੁਸੀਂ ਬਾਹਰ ਗਏ? ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਤੇ ਬਾਹਰ ਜਾਣਾ ਬਹੁਤ ਪਸੰਦ ਕਰਦੀ ਹੈ, ਹਨਾ, ਬਾਹਰ ਜਾ ਕੇ ਕਮਾਈ ਕਰਨਾ ਚਾਹੁੰਦੀ ਹੈ, ਪਰ ਕਹਿੰਦੇ ਕਿ ਪੰਜਾਬ ਦੇ ਵਿੱਚ ਕੁਛ ਨਹੀਂ ਰੱਖਿਆ। ਤੁਸੀਂ ਕਿਉਂ ਨਹੀਂ ਬਾਹਰ ਗਏ ਤੇ ਤੁਸੀਂ ਕਿਉਂ ਠੁਕਰਾ ਦਿੱਤਾ ਬਾਹਰ ਦੇ ਵੀਜ਼ੇ ਨੂੰ ਜੇ ਬਾਹਰ ਜਾਣ ਤੋਂ?
ਨਹੀਂ, ਦੇਖੋ ਜੀ, ਕੰਮ ਤਾਂ ਸਾਰੀ ਜਗ੍ਹਾ ਕਰ ਸਕਦੇ ਆਪਾਂ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਹਨਾ। ਜੇ ਬਾਹਰ ਦੀ ਆਪਾਂ ਗੱਲ ਕਰੀਏ, ਇੱਥੇ ਕਿਉਂ ਨਹੀਂ ਸਾਰਾ ਕੁਝ ਹੈਗਾ? ਸਾਰਾ ਕੁਝ ਹੈਗਾ ਵਾ, ਆਪਾਂ ਕਰਨ ਵਾਲੇ ਬਣੇ ਆ ਬਸ, ਹਨਾ। ਬੰਦੇ ਦੇ ਵਿੱਚ ਖੁਦ ਦੇ ਵਿੱਚ ਮੋਟੀਵੇਸ਼ਨ, ਡੈਡੀਕੇਸ਼ਨ ਹੋਣੀ ਚਾਹੀਦੀ ਹੈ ਕੰਮ ਕਰਨ ਦੀ। ਉੱਥੇ ਜਾ ਕੇ ਵੀ ਤਾਂ ਕਰਦੇ ਹੀ ਆ। ਉੱਥੇ ਜਾ ਕੇ ਜੋ ਕੰਮ ਇੱਥੇ ਨਹੀਂ ਕਰਦੇ, ਉਹੀ ਕੰਮ ਉੱਥੇ ਕਰਦੇ ਆ। ਉੱਥੇ ਜਾ ਕੇ ਕਿਹੜਾ ਕੋਈ ਡੀਸੀ ਲੱਗ ਜਾਂਦਾ? ਕੋਈ ਨਹੀਂ ਲੱਗਦਾ। ਉੱਥੇ ਜਾ ਕੇ ਲੇਬਰ ਹੀ ਹੈ, ਸਵੀਪਿੰਗ ਹੋ ਗਈ, ਆਪਣੇ ਰੈਸਟੋਰੈਂਟ ਦੇ ਵਿੱਚ ਵੇਟਰਿੰਗ ਹੋ ਗਈ, ਭਾਂਡੇ ਮਾਂਜਣੇ ਹੋ ਗਏ, ਜਾਂ ਆਪਣਾ ਸ਼ੈਫ ਦੇ ਵਿੱਚ ਚਲੇ ਗਏ ਲਾਈਨ, ਇਹੀ ਕੰਮ ਨੇ ਉੱਥੇ ਵੀ। ਇਹ ਉੱਥੇ ਕਰ ਲੈਂਦੇ ਆ, ਇੱਥੇ ਨਹੀਂ ਕਰਦੇ।
ਅੱਛਾ ਬਾਬਾ ਜੀ, ਓਪਰਚੁਨਿਟੀਆਂ ਕਿੰਨੀਆਂ ਮਿਲੀਆਂ ਤੁਹਾਨੂੰ ਬਾਹਰ ਜਾਣ ਦੀਆਂ, ਜਾਂ ਕੋਈ ਫੋਰਸ ਕੀਤਾ ਹੋਊਗਾ ਜਾਂ ਕੁਝ ਵੀ ਇੱਦਾਂ?
ਓਪਰਚੁਨਿਟੀ ਬਥੇਰੀਆਂ ਜੀ, ਮੇਰੀ ਖੁਦ ਫੈਮਿਲੀ ਬਾਹਰ ਹੈ, ਮੇਰੀ ਭੈਣ ਆਸਟ੍ਰੇਲੀਆ ਚ ਹੈ ਜੀ, ਸਿਡਨੀ ਚ। ਉਹ ਖੁਦ, ਚਲੋ ਇੱਕ ਸਿਸਟਰ ਮੇਰੀ ਖੁਦ ਇੱਥੇ ਇੰਡੀਆ ਹੀ ਮੂਵ ਕਰ ਗਈ, ਆਸਟ੍ਰੇਲੀਆ ਛੱਡਤਾ ਉਹਨਾਂ ਨੇ। ਤੇ ਬਾਹਰ ਸੀਗੀ, ਅਮਰੀਕਾ ਤੋਂ ਮੈਨੂੰ ਸਪਾਂਸਰ ਆ ਰਹੀ ਸੀਗੀ, ਆਲਮੋਸਟ ਹੋ ਹੀ ਗਿਆ ਸੀ ਸਾਰਾ। ਬਸ ਮੈਂ ਡਰੋਪ ਕਰਤਾ ਆਪਣਾ ਵੀ ਨਹੀਂ, ਵੀ ਬਾਹਰ ਨਹੀਂ ਜਾਣਾ, ਆਪਣਾ ਇੱਥੇ ਰਹਿ ਕੇ ਕੰਮ ਕਰਨਾ ਹੈ।
ਅੱਛਾ, ਇਹ ਖਿਆਲ ਕਿੱਦਾਂ ਆਇਆ ਤੁਹਾਨੂੰ? ਕਿਸੇ ਕੋਲੋਂ ਜਾਂ ਕਿਸੇ ਤੋਂ ਸੀਖ ਮਿਲੀ ਜਾਂ ਕਿਸੇ ਨੇ ਸਮਝਾਇਆ ਕੁਛ ਇੱਦਾਂ?
ਨਹੀਂ, ਇਦਾਂ ਆ ਨਹੀਂ, ਦੇਖੋ ਅੱਜ ਦੇ ਟਾਈਮ 'ਚ ਦੇਖੀਏ ਤਾਂ ਸਾਰੀ ਦੁਨੀਆ ਬਾਹਰ ਜਾ ਰਹੀ ਆ, ਮਤਲਬ ਮੋਸਟਲੀ ਪੰਜਾਬ ਦੇ ਲੋਕ ਸਾਰੇ ਬਾਹਰ ਜਾ ਰਹੇ ਆ, ਕਹਿੰਦੇ ਵੀ ਇੱਥੇ ਕੁਝ ਨਹੀਂ ਹੈਗਾ, ਇੱਥੇ ਕੁਝ ਨਹੀਂ ਹੈਗਾ, ਆਪਾਂ ਬਾਹਰ ਜਾ ਕੇ ਕੰਮ ਕਰੀਏ, ਹਨਾ। ਜੇ ਆਪਾਂ ਇੱਥੇ ਕੰਮ ਕਰੀਏ, ਆਪਣਾ ਇਹ ਪੰਜਾਬ ਕਿਉਂ ਨਹੀਂ ਅੱਗੇ ਵਧੂਗਾ, ਇੰਡੀਆ ਕਿਉਂ ਨਹੀਂ ਅੱਗੇ ਵਧੂਗਾ, ਹਨਾ? ਬਾਹਰ ਲੋਕ ਤਾਂ ਜਾਂਦੇ ਆ ਵੀ ਉਹ ਕੰਟਰੀ ਡਿਵੈਲਪਡ ਆ, ਡਿਵੈਲਪਡ ਆ, ਉਹਨਾਂ ਨੂੰ ਰੀਜ਼ਨ ਨਹੀਂ ਪਤਾ। ਪਤਾ ਵੀ ਹੋਊਗਾ, ਇਦਾਂ ਨਹੀਂ ਵੀ ਨਹੀਂ ਪਤਾ, ਕਿਉਂਕਿ ਉੱਥੇ ਦੇ ਲੋਕ ਭਾਜੀ ਉੱਥੇ ਹੀ ਕੰਮ ਕਰਦੇ ਆ, ਉਹ ਨਹੀਂ ਸ਼ਰਮਾਂਦੇ ਕਿਸੇ ਵੀ ਕੰਮ ਤੋਂ। ਤੇ ਸਾਡੇ ਵਰਗੇ ਲੋਕ ਉਹਨਾਂ ਦੀ ਚਾਕਰੀਆਂ ਕਰਦੇ ਆ ਜਾ ਕੇ, ਅੰਗਰੇਜ਼ਾਂ ਥੱਲੇ ਕੰਮ ਕਰਦੇ ਆ, ਉਹਨਾਂ ਦੀ ਇਕਨੋਮੀ ਵਧਾ ਰਹੇ ਆ, ਆਪਣੇ ਦੇਸ਼ ਦੀ ਇਕਨੋਮੀ ਨਹੀਂ ਵਧਾ ਰਹੇ, ਆਪਣੇ ਦੇਸ਼ ਨੂੰ ਤਾਂ ਮਿੱਟੀ ਕਰ ਰਹੇ ਆ ਵੀ ਹਾਂ ਵੀ ਸਾਡਾ ਦੇਸ਼ ਤਾਂ ਬੇਕਾਰ ਆ, ਅਸੀਂ ਤਾਂ ਉਹਨਾਂ ਦੇ ਦੇਸ਼ ਜਾ ਕੇ ਚਾਕਰੀ ਕਰਨੀ, ਉਹਨਾਂ ਦੀ ਨੌਕਰੀ ਕਰਨੀ, ਆਪਣੇ ਦੇਸ਼ ਦੇ ਵਿੱਚ ਕਿਉਂ ਨਹੀਂ ਕਰਨੀ? ਉਹਨਾਂ ਦੀ ਸੋਚ ਇਦਾਂ ਨਹੀਂ ਹੈਗੀ ਅੰਗਰੇਜ਼ਾਂ ਦੀ। ਉਹਨਾਂ ਦੀ ਸੋਚ ਆ ਉਹ ਕੋਈ ਵੀ ਕੰਮ ਵਧੀਆ ਕਰ ਲੈਂਦੇ ਆ, ਆਪਣੇ ਦੇਸ਼ 'ਚ ਰਹਿ ਕੇ ਕਰਦੇ ਆ। ਕੋਈ ਦੇਖਿਆ ਕੋਈ ਅੰਗਰੇਜ਼ ਇੱਥੇ ਆ ਕੇ ਕੰਮ ਕਰਦਾ ਪਿਆ? ਕੋਈ ਨਹੀਂ ਕਰਦਾ। ਠੀਕ ਹੈ, ਆਪਣੇ ਵਰਗੇ ਲੋਕ ਉੱਥੇ ਆ ਕੇ ਅੰਗਰੇਜ਼ਾਂ ਦੇ ਕੰਮ ਕਰ ਰਹੇ ਆ। ਅੰਗਰੇਜ਼ ਨਹੀਂ ਕੋਈ ਕੰਮ ਕਰ ਰਿਹਾ, ਅੰਗਰੇਜ਼ ਆਪਣੇ ਦੇਸ਼ 'ਚ ਹੀ ਕੰਮ ਕਰਦਾ ਆ। ਤਾਂ ਉਹ ਕੰਟਰੀ ਡਿਵੈਲਪਡ ਹੈ ਜੀ। ਆਪਣੇ ਦੇਸ਼, ਆਪਣੇ ਲੋਕ ਉੱਥੇ ਜਾ ਕੇ ਟੈਕਸ ਭਰ ਰਹੇ ਆ, ਉੱਥੇਲੇ ਦੇਸ਼ ਨੂੰ ਵਧਾ ਰਹੇ ਆ, ਉਹ ਆਟੋਮੈਟਿਕਲੀ ਲੋਕ ਬਾਹਰ ਜਾ ਰਹੇ। ਇੱਥੇ ਆਪਣੇ ਦੇਸ਼ ਦਾ ਕੰਮ ਕਰੋਗੇ, ਇਹ ਦੇਸ਼ ਕਿਉਂ ਨਹੀਂ ਵਧੂਗਾ?
ਕਹਿੰਦੇ ਕਿ ਕਈ ਖਬਰਾਂ ਦੇ ਵਿੱਚ ਵੀ ਇਹ ਸੁਣਨ ਚ ਆਉਂਦਾ ਵਾ ਜਾਂ ਕੁਝ ਵੀ ਹੁੰਦਾ ਵਾ, ਇੱਦਾਂ ਸਟੋਰੀਆਂ ਵੀ ਦੇਖਦੇ ਹਾਂ ਅਸੀਂ ਕਈ, ਉਹ ਕਹਿੰਦੇ ਕਿ ਇੱਥੇ ਸਹੂਲਤਾਂ ਨਹੀਂ ਹੈਗੀਆਂ, ਸਰਕਾਰਾਂ ਸੁਣਦੀਆਂ ਨਹੀਂ ਹੈਗੀਆਂ, ਪ੍ਰਸ਼ਾਸਨ ਨਹੀਂ ਸੁਣਦਾ, ਕੋਈ ਵੀ ਕਾਰਵਾਈ ਇੱਦਾਂ ਵਗੈਰਾ ਨਹੀਂ ਹੁੰਦੀ, ਤਾਂ ਕਿ ਨੌਜਵਾਨ ਜਿਹੜੇ ਕਿ ਇੱਥੇ ਦਾ ਸਿਸਟਮ ਨਹੀਂ ਹੈਗਾ ਇੱਥੇ ਦਾ।
ਦੇਖੋ ਜੀ, ਸਭ ਕੁਝ ਹੈਗਾ ਵਾ, ਇਹ ਤਾਂ ਗੱਲਾਂ ਹੀ ਨੇ ਜੀ, ਕੁਝ ਨਹੀਂ ਹੈਗਾ ਵਾ। ਤੁਹਾਡੇ ਸਬਰ ਹੋਣਾ ਚਾਹੀਦਾ ਖੁਦ 'ਚ। ਹੁਣ ਜੇ ਬੰਦਾ ਕਹੇ ਵੀ ਮੈਂ ਤਾਂ ਜੀ 50,000 ਕਮਾਨਾ ਤਾਂ ਚੀਜ਼ ਮੈਂ 2 ਲੱਖ ਵਾਲੀ ਵਰਤਣੀ ਹੈ, ਉੱਥੇ ਜਾ ਕੇ ਜੋ ਵੀ ਹੈਗਾ, ਉੱਥੇ ਜਾ ਕੇ ਵੀ ਤਾਂ ਤੁਸੀਂ ਉਹੀ ਖਰਚੇ ਕਰਦੇ ਹੋ ਨਾ, ਸਾਰਾ ਕੁਝ ਕਿਸ਼ਤਾਂ ਤੇ ਚੱਲਦਾ ਪਿਆ। ਇੱਥੇ ਤੁਸੀਂ ਸੋਚਦੇ ਮੈਂ 5 ਲੱਖ ਮੇਰੇ ਜੇਬ 'ਚ ਹੋਵੇ, ਉੱਥੇ ਆ ਕੇ ਤੁਹਾਡੇ ਹੈਗਾ ਜੇਬ 'ਚ? ਨਹੀਂ ਹੁੰਦਾ ਜੀ। ਠੀਕ ਆ, ਉਸ ਹਿਸਾਬ ਨਾਲ ਖਰਚੇ ਉੱਥੇ ਵੀ ਉੱਦਾਂ ਦੇ ਆ, ਇੱਥੇ ਵੀ ਉੱਦਾਂ ਦੇ ਆ। ਸਹੂਲਤਾਂ ਵਗੈਰਾ ਸਭ ਹੁੰਦੀਆਂ ਨੇ ਜੀ, ਸਭ ਕੁਝ ਹੈਗਾ।
ਅੱਛਾ, ਇੱਦਾਂ ਦਾ ਕੋਈ ਉਦਾਹਰਨ ਦੇ ਸਕਦੇ ਹੋ ਕਿ ਜਿਵੇਂ ਕਿ ਇੱਥੇ, ਜਿਵੇਂ ਕਿ ਇੱਦਾਂ ਚਲੋ ਉੱਥੇ ਆਪਣੀ ਫੈਮਿਲੀ ਰਹਿੰਦੇ ਆ, ਠੀਕ ਹੈ ਨਾ, ਇਕੱਲਾ ਬੰਦਾ ਜੇਕਰ ਇਕੱਲਾ ਮੁੰਡਾ ਹੋਵੇ ਤੇ ਉਹ ਐਸ਼ ਵਗੈਰਾ ਕਰਦਾ, ਪਰ ਉੱਥੇ ਜਾ ਕੇ ਕਿਉਂ ਨਹੀਂ ਐਸ਼ ਹੋ ਪਾਉਂਦੀ? ਇੱਦਾਂ ਕੁਝ ਪਤਾ ਵਾ, ਉਦਾਹਰਨ ਦੇ ਸਕਦੇ ਇੱਦਾਂ ਕੋਈ?
ਉਹੀ ਗੱਲ ਨਹੀਂ, ਉੱਥੇ ਤਾਂ ਕੰਮ ਹੈ ਜੀ। ਇੱਥੇ ਆ ਕੇ ਇੱਥੇ ਕੰਮ ਨਹੀਂ ਕਰਨਾ, ਇੱਥੇ ਸਾਰਾ ਕੁਝ ਹੈ, ਇੱਥੇ ਅਵਾਰਾਗਰਦੀ ਕਰਨੀ ਹੈ ਜਾਂ ਜਿੱਦਾਂ ਵੀ ਕਹਿ ਲਓ, ਘੁੰਮਣਾ ਫਿਰਨਾ ਦੋਸਤਾਂ ਨਾਲ, ਹਨਾ। ਅਸੀਂ ਖੁਦ ਜਦੋਂ ਵਿਹਲੇ ਸੀ, ਆਪਾਂ ਖੁਦ ਕਰਦੇ ਰਹੇ ਹਾਂ, ਹਨਾ, ਇੱਦਾਂ ਦੀ ਗੱਲ ਨਹੀਂ ਹੈਗੀ, ਹਨਾ। ਉੱਥੇ ਆ ਕੇ ਫਿਰ ਕੋਈ ਇੱਥੇ ਆਪਣਾ ਸੁੱਖ ਮਿਲ ਜਾਂਦਾ ਵਧੀਆ, ਤੁਹਾਡਾ ਘਰ ਖੁਦ ਹੈ ਇੱਥੇ। ਉੱਥੇ ਆ ਕੇ ਟੈਨਸ਼ਨਾਂ ਹੀ ਨੇ ਤੁਹਾਨੂੰ, ਸਾਰਾ ਕੁਝ ਕਿਸ਼ਤਾਂ ਤੇ, ਤੁਹਾਡੀ ਗੱਡੀਆਂ ਕਿਸ਼ਤਾਂ, ਤੁਹਾਡੇ ਘਰ ਕਿਸ਼ਤਾਂ ਤੇ, ਠੀਕ ਆ, ਸਾਰਾ ਕੁਝ ਤੁਹਾਡੇ ਫੋਨ ਕਿਸ਼ਤਾਂ ਤੇ ਆ। ਆਟੋਮੈਟਿਕਲੀ ਕੰਮ ਕਰਨਾ ਹੀ ਪੈਣਾ ਆ, ਮਜਬੂਰੀ ਆ। 25-30 ਲੱਖ ਰੁਪਏ ਬੰਦਾ ਲਾ ਕੇ ਗਿਆ ਵਾ, ਵਾਪਸ ਤਾਂ ਆ ਨਹੀਂ ਸਕਦਾ।
ਅੱਛਾ, 25-30 ਲੱਖ ਰੁਪਇਆ ਲਾ ਕੇ ਜਾਣਾ, ਇਹਨੂੰ ਸਹੀ ਕਹਿੰਦੇ, ਇਹ ਸਹੀ ਸਮਝਦੇ ਹੋ ਜਾਂ ਗਲਤ ਸਮਝਦੇ ਹੋ?
ਆਫ ਕੋਰਸ ਗਲਤ ਹੈ ਜੀ। ਜੇ ਤਾਂ ਬੰਦੇ ਨੇ ਪੜ੍ਹਨ ਹੀ ਜਾਣਾ ਵਾ ਹਨਾ, ਫਿਰ ਤਾਂ ਕੋਈ ਗੱਲ ਨਹੀਂ, ਪੜ੍ਹਾਈ ਤਾਂ ਚੰਗੀ ਗੱਲ ਆ ਹਨਾ ਕਰਨੀ। ਹੁਣ ਕਈ ਬੰਦੇ ਸੋਚਦੇ ਕਿ ਆਪਣੇ ਦੇਸ਼ ਹੀ ਛੱਡ ਕੇ ਜਾ ਰਹੇ ਆ, ਵਾਪਸ ਹੀ ਨਹੀਂ ਆਉਂਦੇ। ਉਹ ਤਾਂ ਮਾੜੀ ਗੱਲ ਹੈ, ਆਪਣੇ ਦੇਸ਼ ਹੀ ਛੱਡ ਰਹੇ ਹੋ। ਕੱਲ੍ਹ ਨੂੰ ਤੁਹਾਡੀ ਜਨਰੇਸ਼ਨ ਦੇ ਬੱਚੇ ਵੀ ਹੋਣੇ ਆ, ਤੁਸੀਂ ਕੀ ਕਹੋਗੇ, ਅਸੀਂ ਆਹ ਦੇਸ਼ ਤੋਂ ਆ, ਵੀ ਆਪਣਾ ਦੇਸ਼ ਤੁਸੀਂ ਮਿੱਟੀ ਕਰ ਰਹੇ ਹੋ। ਕੱਲ੍ਹ ਨੂੰ ਆਪ ਸਾਡੇ ਬੱਚੇ ਹੋਣੇ ਜਾਂ ਉਹਨਾਂ ਦੇ ਬੱਚੇ ਹੋਣੇ ਆ, ਉਹ ਕੀ ਕਹਿ ਸਾਡਾ ਪਿਛੋਕੜ ਕਿੱਥੋਂ ਆ? ਜੇ ਕੱਲ੍ਹ ਨੂੰ ਬਾਹਰੋਂ ਆ ਕੇ, ਤੁਹਾਨੂੰ ਪਤਾ ਜਿੱਦਾਂ ਪ੍ਰਵਾਸੀ ਆ ਰਿਹਾ, ਸਾਰਾ ਇੱਥੇ ਇੰਨਾ ਕੁਛ ਕਬਜ਼ਾ ਕਰ ਰਿਹਾ, ਇੰਨੀਆਂ ਕਮਾਈਆਂ ਕਰ ਰਿਹਾ, ਤੁਹਾਨੂੰ ਪਤਾ ਨਾ ਅਗਲੇ ਆਣੇ ਵੀ ਅਸੀਂ ਇੱਥੋਂ ਦੇ ਆ।
ਅੱਛਾ, ਮੈਂ ਦੇਖ ਪਾ ਰਿਹਾ ਕਿ ਪਿੰਡਾਂ ਦੇ ਪਿੰਡ ਖਤਮ ਹੁੰਦੇ ਜਾ ਰਹੇ ਨੇ, ਠੀਕ ਹੈ ਜੀ, ਤੇ ਜਿਹੜੇ ਕੀ ਹੈ ਸੱਭਿਆਚਾਰ ਹੀ ਆਪਣੀ ਭੁੱਲਦੇ ਹੋਏ ਜਾ ਰਹੇ ਨੇ ਪੰਜਾਬੀ।
ਹਾਂਜੀ।
ਲਗਾਤਾਰ ਬਾਹਰ ਦੇ ਜਾਣ ਦੇ ਸੁਪਨੇ, ਲਗਾਤਾਰ ਵੀਜ਼ੇ, ਪਾਸਪੋਰਟ ਤੇ ਲਾਈਨਾਂ ਦੀ ਲਾਈਨਾਂ ਲੱਗੀਆਂ ਹੁੰਦੀਆਂ ਨੇ, ਉਹ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਉਹ ਦੇਖੋ ਜੀ, ਉਹ ਤਾਂ ਹੁਣ ਇੱਦਾਂ ਵਾ ਜੀ ਸਭ, ਹੁਣ ਜੇ ਸਾਡੇ ਵਰਗੇ ਨੇ ਇੱਥੇ ਕੰਮ ਨਹੀਂ ਸ਼ੁਰੂ ਕਰਨਾ ਤਾਂ ਹੁਣ ਕਿਹਨਾਂ ਨੇ ਕਰਨਾ ਵਾ ਹਨਾ।
ਹੂੰ
ਤਾਂ ਹੀ ਮੈਂ ਬਾਹਰ ਦਾ ਆਪਣਾ ਡਰੋਪ ਕੀਤਾ ਵੀ ਮੈਂ ਇੱਥੇ ਰਹਿ ਕੇ ਕੰਮ ਕਰਨਾ ਚਾਹੁੰਦਾ, ਵੀ ਲੋਕ ਵੀ ਦੇਖਣ ਵੀ ਹਾਂ ਵੀ ਇੱਥੇ ਸਭ ਕੁਝ ਹੈਗਾ, ਸਭ ਕੁਝ ਹੈਗਾ ਵਾ ਸੀਰੀਅਸਲੀ।
ਹੂੰ
ਹੁਣ ਜੇ ਲੋਕਾਂ ਨੇ ਬਾਹਰੋਂ ਆ ਕੇ ਜੀ ਇੱਥੇ ਸਭ ਕੁਝ ਕਰ ਕਰਕੇ, ਜਿਵੇਂ ਆਪਾਂ ਲਾ ਲਈਏ ਜਾਂ ਹੋਰ ਪ੍ਰਵਾਸੀ ਆਉਂਦੇ ਆ, ਪਰਦੇਸੀ ਆਉਂਦੇ ਆ, ਭਾਜੀ 5-5 ਕਰੋੜ 10-10 ਕਰੋੜ ਦੀ ਜਗ੍ਹਾ ਖਰੀਦੀਆਂ ਹੋਈਆਂ, ਕਿੱਥੋਂ ਖਰੀਦੀਆਂ? ਉਹ ਵੀ ਬਾਹਰੋਂ ਲੈ ਕੇ ਆਏ। ਤੁਹਾਡੇ ਮਾਪਿਓ ਨੇ 25-25 ਲੱਖ ਰੁਪਏ ਲਾ ਕੇ ਭੇਜਿਆ, ਉਹ ਬਾਹਰੋਂ ਥੋੜ੍ਹੀ ਕਮਾ ਕੇ ਲਿਆਇਆ, 25-30 ਲੱਖ ਰੁਪਏ ਇੱਥੋਂ ਹੀ ਕਮਾਇਆ, ਤੇ ਤੁਸੀਂ ਕਿਉਂ ਨਹੀਂ ਕਮਾ ਸਕਦੇ?
ਹੂੰ ਅੱਛਾ, ਉਹ 25-25 30 ਲੱਖ ਰੁਪਏ ਆਪਾਂ ਇੱਥੇ ਲਾ ਕੇ ਕੰਮ ਵੀ ਤਾਂ ਖੋਲ ਸਕਦੇ ਕੋਈ।
ਉਹੀ ਗੱਲ ਹੈ ਨਾ ਜੀ, ਉੱਥੇ ਜਾ ਕੇ ਤਾਂ ਤੁਸੀਂ ਚਾਕਰੀ ਕਰਨੀ ਆ, ਵੇਟਰਿੰਗ ਕਰਨੀ ਆ, ਜੇ ਤੁਸੀਂ ਇੱਥੇ ਕਿਉਂ ਨਹੀਂ ਕੰਮ ਕਰ ਸਕਦੇ? ਉਹ ਤੁਸੀਂ ਇੱਥੇ ਇਨਵੈਸਟ, ਜ਼ਰੂਰੀ ਨਹੀਂ ਆਪਾਂ 30 ਲੱਖ ਇਨਵੈਸਟ ਕਰਨਾ।
ਅੱਛਾ, ਮੈਂ ਨਾ ਦੇਖਦਾ ਆ ਰਿਹਾ ਵਾਂ, ਦੇਖਦਾ ਕਿ ਕਰੋੜਾਂ ਕਰੋੜਪਤੀ ਦੇ ਬੱਚੇ ਬਾਹਰ ਜਾਂਦੇ ਨੇ, ਬਾਹਰ ਕਿਉਂ ਜਾਂਦੇ ਨੇ? ਕੁਝ ਇੱਦਾਂ ਦਾ ਕੋਈ ਕੀ ਹੈ ਕੀ ਉੱਥੇ ਸਿਸਟਮ ਜਿਹਾ?
ਉੱਥੇ ਕੁਛ ਨਹੀਂ, ਭੇਡ ਚਾਲ ਹੈ ਜੀ। ਸਾਰੇ ਲੋਕ ਬਾਹਰ ਜਾਈ ਜਾਂਦੇ ਆ, ਅਸੀਂ ਵੀ ਬਾਹਰ ਜਾਣਾ, ਅਸੀਂ ਵੀ ਬਾਹਰ ਜਾਣਾ ਵਾ। ਮੇਰਾ ਵੀ ਸੀਗਾ ਪਹਿਲਾਂ ਬਾਹਰ ਜਾਣ ਦਾ।
ਹੂੰ
ਮੈਂ ਤਾਂ ਨਹੀਂ ਮੈਂ ਨਹੀਂ ਜਾਊਂਗਾ, ਜਾਊਂਗਾ, ਘੁੰਮਣ ਜਾਊਂਗਾ, ਬਟ ਕੰਮ ਮੈਂ ਇੱਥੇ ਕਰੂੰਗਾ ਰਹਿ ਕੇ।
ਹੂੰ
ਬਾਹਰ ਜਾਓ, ਇੱਦਾਂ ਨਹੀਂ ਵੀ ਬਾਹਰ ਨਹੀਂ ਜਾਣਾ ਛੱਡ ਦਿਓ, ਬਾਹਰ ਜਾਓ, ਆਪਣਾ ਟੂਰਿਸਟ ਜਾਓ, ਘੁੰਮਣ ਜਾਓ, ਬਟ ਕੰਮ ਆਪਣਾ ਆਪਣੇ ਦੇਸ਼ 'ਚ ਰਹਿ ਕੇ ਕਰੋ।
ਹੂੰ
ਆਪਣੇ ਦੇਸ਼ ਨੂੰ ਅੱਗੇ ਵਧਾਓ, ਆਪਣੇ ਦੇਸ਼ ਦੀ ਇਕੋਨਮੀ ਨੂੰ ਅੱਗੇ ਵਧਾਓ, ਆਪਣੇ ਦੇਸ਼ ਦੇ ਵਿੱਚ ਟੈਕਸ ਭਰੋ, ਬਾਹਰ ਦੇਸ਼ ਉਹਨਾਂ ਦੇ ਦੇਸ਼ ਨੂੰ ਟੈਕਸ ਨਾ ਦਿਓ, ਆਪਣੇ ਦੇਸ਼ 'ਚ ਟੈਕਸ ਭਰੋ।
ਹੂੰ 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 ਅੱਛਾ, ਕਿਹੜਾ ਕੰਮ ਤੁਸੀਂ ਇੱਥੇ ਖੋਲ੍ਹਿਆ ਹੋਇਆ?
ਹਾਂਜੀ, ਇਹਦੇ ਵਿੱਚ ਮੇਰਾ ਆਹ ਸੈਟਅਪ ਆ ਜੀ ਛੋਟਾ ਜਿਹਾ, ਬਾਬਾਸ ਕਿਚਨ ਦੇ ਨਾਂ 'ਤੇ।
ਹੂੰ ਅੱਛਾ
ਤੇ ਮੈਨੂੰ ਸ਼ੁਰੂ ਤੋਂ ਹੀ ਕੁਕਿੰਗ ਦਾ ਸ਼ੌਂਕ ਵੀ ਸੀਗਾ ਤੇ ਮੈਂ ਚਾਹੁੰਦਾ ਸੀ, ਪਰ ਜੋ ਮੈਨੂੰ ਪਿਆਰ ਇਸ ਸੈਟਅਪ ਦੇ ਵਿੱਚ ਆਹ ਕੰਮ 'ਚ ਮਿਲ ਰਿਹਾ, ਸ਼ਾਇਦ ਬਾਹਰ ਮਿਲਣਾ ਹੀ ਨਹੀਂ ਸੀਗਾ।
ਅੱਛਾ ਅੱਛਾ
ਬਾਹਰ ਤਾਂ ਸਾਰੇ ਲੋਕ ਕੰਮ ਕਰੀ ਜਾਂਦੇ, ਕਈ ਨੂੰ ਪਤਾ ਨਹੀਂ ਕੌਣ ਆਇਆ ਕੌਣ ਨਹੀਂ, ਹਨਾ।
ਅੱਛਾ
ਇੱਥੇ ਤਾਂ ਚਲੋ ਜਿੰਨਾ ਮੈਨੂੰ ਪਿਆਰ ਇੱਥੇ ਐਪਰੀਸ਼ੀਏਟ ਮਿਲਦਾ ਵਾ, ਇਹ ਕਿਤੇ ਨਹੀਂ ਮਿਲਣੀ ਸੀ।
ਅੱਛਾ, ਤੇ ਹੋਰ ਕੀ ਇੱਥੇ ਸ਼ੁਰੂ ਤੋਂ ਸ਼ੌਂਕ ਸੀਗਾ ਕਿ ਕੁਕਿੰਗ ਦਾ ਜਾਂ ਕਿੱਦਾਂ ਹੁਣ ਸ਼ੌਂਕ ਪਿਆ ਵਾ?
ਹਾਂ, ਨਹੀਂ, ਮੈਨੂੰ ਸ਼ੌਂਕ ਸੀਗਾ ਕੁਕਿੰਗ ਦਾ, ਮੈਂ ਬਣਾਉਂਦਾ ਹੁੰਦਾ ਸੀਗਾ ਖਾਣਾ ਘਰੇ ਵੀ, ਮੇਰੇ ਰਿਸ਼ਤੇਦਾਰਾਂ ਨੇ ਆਉਣਾ, ਮੈਂ ਵਧੀਆ ਵਧੀਆ ਸਵਾਦ ਖਾਣਾ ਬਣਾਉਂਦਾ।
ਹੂੰ ਅੱਛਾ ਅੱਛਾ
ਤੇ ਮੇਰਾ ਸੀਗਾ ਸ਼ੁਰੂ ਤੋਂ ਡ੍ਰੀਮ ਸੀ ਵੀ ਮੈਂ ਆਪਣਾ ਬਿਜ਼ਨਸ ਕਰਾਂ। ਮੈਂ ਘਰੇ ਵੀ ਕਹਿੰਦਾ ਹੁੰਦਾ ਸੀ ਪਾਪਾ ਨੂੰ, ਪਾਪਾ ਮੈਂ ਆਪਣਾ ਕੰਮ ਕਰਨਾ।
ਅੱਛਾ।
ਪਾਪਾ ਨੇ ਕਹਿਣਾ ਇੱਥੇ ਨੌਕਰੀ ਲੱਗ ਜਾ, ਮੈਂ ਕਿਹਾ ਨਹੀਂ, ਮੈਂ ਆਪਣਾ ਹੀ ਕੰਮ ਕਰਨਾ ਵਾ।
ਹੂੰ
ਤੇ ਫਿਰ ਮੈਂ ਆਪਣਾ ਸੈਟਅਪ ਸਟਾਰਟ ਕਰ ਲਿਆ ਤੇ ਬਹੁਤ ਵਧੀਆ, ਬਹੁਤ ਪਿਆਰ ਮਿਲ ਰਿਹਾ ਲੋਕਾਂ ਦਾ।
ਹੂੰ ਅੱਛਾ, ਕਦੀ ਕਦੀ ਵਾਰ ਇਹ ਨਹੀਂ ਮਹਿਸੂਸ ਹੁੰਦਾ ਕਿ ਯਾਰ ਛੋਟਾ ਸਾਡਾ ਯਾਰ ਦੋਸਤ ਕੀ ਸੋਚਣਗੇ ਤੇ ਬਾਹਰ ਜਿਹੜੇ ਜਾ ਰਹੇ ਨੇ ਉਹ ਮੇਰੇ ਯਾਰ ਬੇਲੀ ਕੀ ਸੋਚਣਗੇ ਜਾਂ ਸਹੇਲੀ ਸਹੇਲੀ ਹੁੰਦੇ ਉਹ ਕੀ ਸੋਚਣ?
ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਸਗੋਂ ਮੈਂ ਦੱਸਿਆ ਜਿੱਦਾਂ ਵੀ।
ਇਹ ਸੈਟਅਪ ਦੇ ਵਿੱਚ ਜਿੰਨਾ ਮੇਰਾ ਬਿਜ਼ਨਸ ਆ, ਜੋ ਵੀ ਆ ਨਾ, ਜਿੰਨਾ ਪਿਆਰ ਮੈਨੂੰ ਇਸ ਵਿੱਚ ਮਿਲ ਰਿਹਾ ਸਾਰੇ ਮੇਰੇ ਰਿਸ਼ਤੇਦਾਰਾਂ ਤੋਂ, ਮੇਰੇ ਯਾਰਾਂ ਦੋਸਤਾਂ ਤੋਂ, ਮੇਰੀ ਫੈਮਿਲੀ ਤੋਂ, ਇਹ ਬਹੁਤ ਵਧੀਆ ਜੀ, ਬਹੁਤ ਸਪੋਰਟ ਆ ਜੀ ਮੈਨੂੰ, ਹਨਾ। ਮਤਲਬ ਇੱਕ ਪਿਆਰ ਦੀ ਸਪੋਰਟ ਕਹਿ ਦਿੰਦੇ ਆ, ਜਿਹਦੇ ਵਿੱਚ ਮੈਨੂੰ ਐਨਰਜੀ ਮਿਲਦੀ ਆ ਅੱਗੇ ਵਧਣ ਦੀ, ਹਨਾ। ਬਹੁਤ ਵਧੀਆ ਪਿਆਰ ਮਿਲ ਰਿਹਾ ਸਾਰਿਆਂ ਦਾ।
ਐਪਰੀਸ਼ੀਏਟ ਹੁੰਦਾ ਹੈ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ। ਘਰ ਦੇ ਕੁਝ ਕਹਿੰਦੇ ਤਾਂ ਨਹੀਂ ਕਿ ਤੂੰ ਕਿਉਂ ਲਾਇਆ ਪਹਿਲੇ ਦਿਨ ਤੋਂ?
ਹਾਂਜੀ।
ਐਵੇਂ ਤਾਂ ਹੁੰਦਾ ਨਾ ਕਿ ਸਪੋਰਟ ਨਹੀਂ ਹੁੰਦੀ ਹੈਗੀ ਜਾਂ ਕੁਛ ਇੱਦਾਂ ਦਾ ਕੁਛ, ਕੋਈ ਟਾਈਮ ਪਲ ਆਇਆ?
ਨਹੀਂ ਜੀ, ਇੱਦਾਂ ਦਾ ਕੁਝ ਨਹੀਂ। ਮੈਂ ਘਰੇ ਕਿਹਾ ਵੀ ਇੱਦਾਂ ਕਰਕੇ ਮੈਂ ਕੰਮ ਕਰਨਾ ਜੀ, ਘਰਦੇ ਕਹਿੰਦੇ ਕਰ ਲੈ। ਘਰਦਿਆਂ ਨੇ ਕਦੇ ਡਿਨਾਈ ਨਹੀਂ ਕੀਤਾ ਕਿਸੇ ਵੀ ਗੱਲ ਤੋਂ। ਮੈਨੂੰ ਤਾਂ ਸਗੋਂ ਬਾਹਰੋਂ ਅਮਰੀਕਾ, ਕੈਨੇਡਾ ਤੋਂ ਖੁਦ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਇੰਗਲੈਂਡ ਤੋਂ ਵੀ ਅਸੀਂ ਇੱਥੇ ਆਹ ਕੁਛ ਕਰਦੇ, ਵੀ ਤੁਸੀਂ ਵਧੀਆ ਇੱਥੇ ਕੰਮ ਕਰਦੇ ਹੋ। ਮੈਨੂੰ ਪਰਸੋਂ ਵੀ ਚੌਥ ਇੱਕ ਕੈਲੀਫੋਰਨੀਆ ਤੋਂ ਫੋਨ ਆਇਆ ਸੀ ਵੀ ਬਹੁਤ ਇੰਸਟਾਗ੍ਰਾਮ ਤੇ, ਹਨਾ, ਤੁਸੀਂ ਬਹੁਤ ਵਧੀਆ ਸੈਟਅਪ ਤੁਹਾਡਾ, ਬਹੁਤ ਵਧੀਆ ਕਰ ਰਹੇ ਹੋ ਤੁਸੀਂ, ਹਨਾ, ਤਾਂ ਕਰਕੇ।
ਅੱਛਾ, ਮੈਂ ਦੇਖ ਸਕਦਾ ਤੁਸੀਂ ਗੱਡੀ 'ਚ ਲਾਇਆ ਸੈਟਅਪ, ਬੜਾ ਵਧੀਆ ਸੈਟਅਪ ਲਾਇਆ ਹੋਇਆ ਹੈ। ਉਹ ਵੀ ਇੱਕ i20 ਗੱਡੀ ਹੈ, ਹਨਾ? ਤੇ ਤੁਹਾਡੇ ਕੋਲ ਹੋਰ ਮਤਲਬ ਕਿ ਅੱਛੇ ਪਰਿਵਾਰ ਦੇ ਹੋਏ ਹੈਗੇ ਹੋ ਤੁਸੀਂ, ਪਰ ਫਿਰ ਵੀ ਤੁਸੀਂ ਚਾਹਿਆ ਕਿ ਮੈਂ ਆਪਣਾ ਕੰਮ ਕਰਨਾ ਚਾਹਾਂ। ਹੋਰ ਲੋਕ, ਹੋਰ ਇੱਦਾਂ ਦੇ ਆਉਣ ਵਾਲੀ ਪੀੜ੍ਹੀ ਨੂੰ ਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਇੱਦਾਂ ਵਾ ਜੀ, ਜ਼ਰੂਰੀ ਨਹੀਂ ਵੀ ਸਾਰੇ ਆਹੀ ਕੰਮ ਕਰਨ। ਹਰੇਕ ਦੇ ਆਪਣੀ ਆਪਣੀ ਪਰਸਨਲ ਚੋਇਸ ਹੁੰਦੀ ਹੈ, ਹਨਾ, ਆਪਣੇ ਆਪਣੇ ਸ਼ੌਂਕ ਹੁੰਦੇ ਆ। ਮੈਨੂੰ ਕੁਕਿੰਗ ਦਾ ਸ਼ੌਂਕ ਸੀ ਤਾਂ ਮੈਂ ਆਪਣਾ ਸੈਟਅਪ ਸਟਾਰਟ ਕੀਤਾ। ਇਹਦੇ ਵਿੱਚ ਤੁਹਾਨੂੰ ਕੋਈ ਵੀ ਸ਼ੌਂਕ ਆ, ਤੁਸੀਂ ਪਹਿਲਾਂ ਤੁਹਾਨੂੰ ਐਕਸਪੀਰੀਅੰਸ। ਮੈਂ ਵੀ ਰੈਸਟੋਰੈਂਟ ਜੋਬ ਕੀਤੀ ਹੈ 2 ਸਾਲ, ਹਨਾ, ਉਹਦੇ ਸਭ ਕੁਝ ਕੀਤਾ ਵਾ, ਉੱਥੇ ਭਾਂਡੇ ਵੀ ਮਾਂਜੇ, ਇੱਦਾਂ ਨਹੀਂ ਕਹਿ ਸਕਦੇ ਵੀ ਨਹੀਂ ਮਾਂਜੇ।
ਹੂੰ
ਤੇ ਇਹੀ ਕੰਮ ਜਿਹੜੇ ਜੇ ਬਾਹਰ ਜਾ ਕੇ ਕਰਨੇ, ਇੱਥੇ ਵੀ ਕੀਤੇ ਆ। ਤੁਹਾਨੂੰ ਕਿਸੇ ਵੀ ਫੀਲਡ ਵਿੱਚ ਜੋਬ ਆ, ਇੱਦਾਂ ਵੀ ਤੁਸੀਂ 20-25 ਲੱਖ ਇੱਥੇ ਸਿੱਧਾ ਲਾ ਦਿਓ, ਪਰ ਤੁਹਾਨੂੰ ਕੰਮ ਨਾ ਆਉਂਦਾ ਹੋਵੇ, ਹਨਾ।
ਹੂੰ
ਕਿਸੇ ਨੇ ਕੋਈ ਵੀ ਫੀਲਡ ਜੋਬ ਕਰਨੀ, ਪਰ ਉਸ ਫੀਲਡ ਪਹਿਲਾਂ ਐਕਸਪੀਰੀਅੰਸ ਤਾਂ ਲਓ, ਐਕਸਪੀਰੀਅੰਸ ਲੈ ਕੇ ਫਿਰ ਉਸੇ ਕੰਮ ਦੇ ਵਿੱਚ ਅੱਗੇ ਸੈਟਅਪ ਕਰ ਸਕਦੇ ਹੋ।
ਹੂੰ ਸੋ ਬਿਲਕੁਲ, ਤੁਹਾਡਾ ਇਹ ਟਾਈਮ ਟੇਬਲ ਕੀ ਇੱਥੇ ਦਾ?
ਟਾਈਮ ਟੇਬਲ 11:30 ਤੋਂ 4:30 ਵਜੇ ਤੱਕ ਹੈ ਜੀ।
4:30 ਵਜੇ ਤੱਕ, ਠੀਕ ਹੈ। ਸੋ ਬਿਲਕੁਲ ਇਹ ਤਸਵੀਰ ਹੈ ਨੌਜਵਾਨ ਦੀ, ਜਿਹੜੀ ਕੀ ਹੈ ਇੱਕ ਛੋਟਾ ਜਿਹਾ ਸੈਟਅਪ ਲਾਇਆ ਹੋਇਆ ਹੈ। ਬਾਹਰ ਜਾਣ ਦਾ ਸੁਪਨਾ ਸੀ, ਬਾਹਰ ਜਾਣ ਦਾ ਸੁਪਨਾ ਸੀਗਾ, ਪਰ ਬਾਹਰ ਜਾਣ ਤੋਂ ਜਿਹੜਾ ਕੀ ਹੈ ਉਹ ਸੁਪਨਾ ਜਿਹੜਾ ਕੀ ਹੈ ਉਸਨੇ ਰਿਜੈਕਟ ਕਰਕੇ ਆਪਣਾ ਇੱਕ ਛੋਟਾ ਜਿਹਾ ਬਿਜ਼ਨਸ ਸ਼ੁਰੂ ਕੀਤਾ ਵਾ। ਹਾਲਾਂਕਿ ਐਪਰੀਸ਼ੀਏਟ ਵੀ ਹੁੰਦਾ ਵਾ, ਮਾਪੇ ਵੱਲੋਂ ਵੀ ਹੁੰਦਾ ਤੇ ਬਾਹਰੋਂ ਵੀ ਜਿਹੜੇ ਕੀ ਹੈ ਲੋਕ ਜਿਹੜੇ ਫੋਨ ਕਰਦੇ ਨੇ ਤੇ ਉਹਨਾਂ ਨਾਲ ਗੱਲਬਾਤ ਵੀ ਹੁੰਦੀ ਹੈ ਕਿ ਬਾਹਰ ਜਾਣ ਦੇ ਸੁਪਨਾ ਵੀ ਸੀਗਾ ਪਰ ਇਸ ਨੌਜਵਾਨ ਦਾ, ਪਰ ਇਹ ਨੌਜਵਾਨ ਨੇ ਬਾਹਰ ਜਾਣ ਤੋਂ ਇਨਕਾਰ ਕੀਤਾ ਤੇ ਆਪਣਾ ਇੱਕ ਛੋਟਾ ਜਿਹਾ ਸੈਟਅਪ ਲਾਇਆ, ਖੂਬਸੂਰਤ ਸੈਟਅਪ ਲਾਇਆ। ਤਸਵੀਰ ਹੈ ਖੂਬਸੂਰਤ ਸੈਟਅਪ ਦੀ, ਜਿੱਥੇ ਕਿ ਅੱਜ ਇਸ ਨੂੰ 1.5 ਤੋਂ 2 ਮਹੀਨੇ ਹੋ ਗਏ ਆ ਸੈਟਅਪ ਲਾਏ ਨੂੰ ਤੇ ਬਾਵਾ ਨਾਮ ਹੈ।
ਰਾਜਮਾ ਚਾਵਲ।
ਇਹ ਤਸਵੀਰ ਹੈ ਇੱਕ ਗੱਡੀ ਦੇ ਵਿੱਚ ਸੋਹਣਾ ਜਿਹਾ ਸੈਟਅਪ ਲਾਇਆ ਹੋਇਆ ਵਾ। 11 ਤੋਂ 4 ਜਿਹੜਾ ਕਿ ਇਸ ਦਾ ਟਾਈਮ ਟੇਬਲ ਹੁੰਦਾ ਵਾ ਤੇ ਉਸ ਤੋਂ ਬਾਅਦ ਬਾਬਾ ਜੀ, ਉਸ ਤੋਂ ਬਾਅਦ ਕੀ ਹੁੰਦਾ ਤੁਹਾਡਾ, ਕਿਤੇ ਫਿਰ ਘੁੰਮਣ ਫਿਰਨ ਦਾ?
ਨਹੀਂ, ਫਿਰ ਅਗਲੇ ਦਿਨ ਨੈਕਸਟ ਡੇ ਦੀ ਤਿਆਰੀ ਹੁੰਦੀ ਹੈ, ਘਰੇ ਆ ਕੇ ਰੈਸਟ ਕਰਕੇ ਜਿਮ ਚਲਾ ਜਾਂਦਾ ਆ।
ਅੱਛਾ,
ਜਿਮ ਜਾ ਕੇ ਘੰਟਾ ਡੇਢ ਘੰਟਾ ਉੱਥੇ ਲਾਈਦਾ ਵਾ, ਫਿਰ ਘਰੇ ਆ ਕੇ ਅਗਲੇ ਦਿਨ ਤਿਆਰੀ ਕਰੀਦੀ ਹੈ।
ਤਾਂ ਬਿਲਕੁਲ ਇਹ ਤਸਵੀਰ ਹੈ, ਬਿਲਕੁਲ ਖੂਬਸੂਰਤ ਤਸਵੀਰ ਹੈ, ਜਿਹੜਾ ਕਿ ਇੱਕ ਛੋਟਾ ਜਿਹਾ ਸੈਟਅਪ ਜਿਹੜਾ ਕੀ ਹੈ ਨੌਜਵਾਨ ਲਾਉਂਦਾ ਵਾ। ਹਾਲਾਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜੀ ਕੀ ਹੈ ਬਾਹਰ ਨੂੰ ਭੱਜਦੀ ਹੋਈ ਨਜ਼ਰ ਆਉਂਦੀ ਹੈ, ਪਰ ਇਸ ਨੌਜਵਾਨ ਨੂੰ ਜਿਹੜੀ ਕਿ ਆਫਰਾਂ ਵੀ ਆਉਂਦੀਆਂ ਨੇ, ਇਹਦਾ ਪਰਿਵਾਰ ਵੀ ਜਿਹੜਾ ਕੀ ਹੈ ਬਾਹਰ ਰਹਿੰਦਾ, ਪਰ ਇਸ ਨੇ ਜਿਹੜਾ ਕੀ ਹੈ ਇਨਕਾਰ ਕਰਦੇ ਬਾਹਰ ਨੂੰ ਇਨਕਾਰ ਕਰਦੇ ਹੋਏ ਉਸ ਤੋਂ ਬਾਅਦ ਇਸ ਨੇ ਆਪਣਾ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ, ਆਪਣੇ Ludhiana ਸ਼ਹਿਰ ਦੇ ਵਿੱਚ ਆਪਣਾ ਜਿਹੜਾ ਕੀ ਹੈ ਇੱਕ ਛੋਟਾ ਜਿਹਾ ਸੈਟਅਪ ਲਾਇਆ ਰਾਜਮਾ ਚੌਲ, ਕੜੀ ਚੌਲ ਦਾ। ਇਹ ਦੇਖ ਸਕਦੇ ਹੋ, ਇਹ ਨੌਜਵਾਨ ਹੈ। ਤੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜਿਹੜਾ ਕੀ ਹੈ ਲਗਾਤਾਰ ਬਾਹਰ ਜਾਣ ਦੇ ਸੁਪਨੇ ਦੇਖਦੀ ਹੈ, ਪਰ ਇਸ ਨੌਜਵਾਨ ਦੀ ਮਿਸਾਲ ਹੈ ਜੋ ਕਿ ਇਸ ਜਗ੍ਹਾ ਤੇ ਆਪਣਾ ਇੱਕ ਖੁਦ ਦਾ ਬਿਜ਼ਨਸ ਸ਼ੁਰੂ ਕੀਤਾ, ਛੋਟਾ ਜਿਹਾ ਸੈਟਅਪ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਕਿਹਾ ਕਿ ਇਸ ਨੇ ਕਿਹਾ ਕਿ ਮੈਨੂੰ ਕੁਕਿੰਗ ਦਾ ਬੜਾ ਸ਼ੌਂਕ ਹੈ ਤੇ ਇਸ ਕਰਕੇ ਜਿਹੜਾ ਕਿ ਮੈਂ ਆਪਣਾ Ludhiana ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ ਹੀ ਜਿਹੜਾ ਕੀ ਹੈ ਇਹ ਕੁਕਿੰਗ ਦਾ ਕੰਮ ਸ਼ੁਰੂ ਕੀਤਾ, ਛੋਟਾ ਸੈਟਅਪ ਸ਼ੁਰੂ ਕੀਤਾ ਹੈ ਤੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਮੈਸੇਜ ਦਿੱਤਾ ਕਿ ਜੇਕਰ ਤੁਸੀਂ ਵੀ ਆਪਣੇ ਬਾਹਰ ਜਾਣ ਦਾ, ਬਾਹਰ ਨਾ ਜਾਓ, ਪੰਜਾਬ ਨੂੰ ਨਾ ਖਤਮ ਕਰੋ ਤੇ ਆਪਣੇ ਪੰਜਾਬ 'ਚ ਰਹਿ ਕੇ ਵੀ ਤੁਸੀਂ ਆਪਣਾ ਕਾਰੋਬਾਰ ਕਰ ਸਕਦੇ ਹੋ। ਜੁੜੇ ਹੋ Ludhiana Live ਦੇ ਨਾਲ, ਸੇਵਾ ਸਿੰਘ ਜੀ ਨਾਲ ਜੂਮ ਰਿਪੋਰਟ। ਧੰਨਵਾਦ।